ਪਾ ਰਿਹਾ ਹੈ। ਤੇ ਸਮੇਂ-ਸਮੇਂ ਤੇ ਲੋਕ ਹਿੱਤਾਂ ਦੇ ਵਿੱਚ ਬੋਲਣ ਵਾਲੇ ਗੁਰਚੇਤ ਚਿੱਤਰਕਾਰ, ਜੋ ਕਿ ਆਪਣੇ ਸੋਸ਼ਲ ਮੀਡੀਆ ਰਾਹੀਂ ਤੇ ਆਪਣੀਆਂ ਫਿਲਮਾਂ ਰਾਹੀਂ ਪੰਜਾਬ ਦੀ ਸੱਚਾਈ ਦਿਖਾਉਂਦੇ ਰਹਿੰਦੇ ਆ ਤੇ ਪੰਜਾਬ ਦੇ ਨੌਜਵਾਨਾਂ ਨੂੰ ਜਾਗਰਤ ਕਰਦੇ ਰਹਿੰਦੇ ਆ, ਉਹ ਅੱਜ ਇਸ ਧਰਨੇ ਦੇ ਵਿੱਚ ਪਹੁੰਚੇ ਆ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਵਾਗਤ ਹੈ ਬਾਈ ਜੀ on air ਤੇ ਤੁਹਾਡਾ।
ਜਿਉਂਦੇ ਰਹੋ, ਜਿਉਂਦੇ ਰਹੋ। ਬਹੁਤ ਅੱਜ ਵਧੀਆ ਲੱਗਿਆ, ਐਂ ਲੱਗ ਰਿਹਾ ਵੀ ਜਿਵੇਂ ਕਿਸੇ ਤੀਰਥ ਸਥਾਨ ਤੇ ਆਏ ਹਾਂ।
ਇੱਕ ਪਹਿਲਾ ਸਵਾਲ ਹੈ ਮੈਂ ਤੁਹਾਨੂੰ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਵਾਰਡ ਮਿਲਿਆ ਅਮਰੀਕਾ ਵੱਲੋਂ ਲੀਜਨ ਆਫ ਮੈਰਿਟ, ਜਿਹੜਾ ਕਿ ਅਮਰੀਕਾ ਦੇ ਜਾਂ ਤਾਂ ਕੋਈ ਬਹਾਦਰ ਫੌਜੀ ਨੂੰ ਮਿਲਦਾ ਜਾਂ ਦੂਜੇ ਦੇਸ਼ਾਂ ਦੇ ਵਧੀਆ ਪ੍ਰਧਾਨ ਮੰਤਰੀਆਂ ਨੂੰ ਦਿੰਦੇ ਆ, ਤੇ ਇਹਨੂੰ ਪਹਿਲਾ ਹੀ ਅਵਾਰਡ ਅਮਰੀਕਾ ਵੱਲੋਂ ਮਿਲਿਆ, ਇਹਦੇ ਬਾਰੇ ਕਹੋਗੇ?
ਯਾਰ ਇਹਨੂੰ ਅੱਜ ਤੱਕ ਕਿਸੇ ਵੀ ਮਾਂ ਨੇ ਪ੍ਰਾਣ ਆਪਦੇ ਬੇਟੇ ਦਾ ਨਾਂ ਨਹੀਂ ਰੱਖਿਆ, ਕਿਉਂਕਿ ਇੱਕ ਖਲਨਾਇਕ ਸੀ, ਗੁੰਡਾ ਸੀ ਉਹ। ਉਹਨੇ ਅੱਜ ਤੱਕ ਕਿਸ ਕਿਸੇ ਵੀ ਮਾਂ ਨੇ ਅੱਜ ਤੱਕ ਆਪਦੇ ਬੇਟੇ ਦਾ ਨਾਂ ਪ੍ਰਾਣ ਨਹੀਂ ਰੱਖਿਆ। ਇਸੇ ਤਰ੍ਹਾਂ ਹੁਣ ਕੋਈ ਵੀ ਮਾਂ ਆਪਣੇ ਬੇਟੇ ਦਾ ਨਾਂ ਮੋਦੀ ਨਹੀਂ ਰੱਖੂਗੀ।
ਤੁਹਾਡੇ ਹਿਸਾਬ ਨਾਲ ਕੀ ਯੋਗਤਾ ਲੱਗਦੀ? ਡੋਨਾਲਡ ਟਰੰਪ ਦੇ ਕੇ ਗਏ ਆ ਜਾਂਦੇ ਜਾਂਦੇ ਅਵਾਰਡ, ਕੀ ਯੋਗਤਾ ਲੱਗਦੀ ਉਹਨਾਂ ਨੂੰ ਮੋਦੀ ਜਿਹੜਾ ਅਵਾਰਡ ਦੇਤਾ?
ਜਿਵੇਂ ਇਹਨਾਂ ਦਾ ਸਭ ਕੁਝ ਮੀਡੀਆ, ਇਵੇਂ ਜੋ ਕਿ ਉਹ ਵੀ ਸਾਰਾ ਕੁਝ ਇਹਨਾਂ ਦੇ, ਉਹ ਵੀ ਦੂਜਾ ਮੋਦੀ ਉਹ ਹੈ। ਉਹਨੇ ਉਸ ਤੋਂ ਬਾਅਦ ਜਦੋਂ ਇੱਥੇ ਮਿਲ ਕੇ ਗਿਆ, ਉਹਦੇ ਬਾਅਦ ਦੰਗੇ ਸ਼ੁਰੂ ਹੋ ਗਏ, ਉਹ ਰੌਲਾ ਵੀ ਉਹਨੇ ਪਾਇਆ, ਕੁਰਸੀ ਨਹੀਂ ਤੀ ਛੱਡਦਾ, ਉਹਨੂੰ ਘੜੀਸ ਕੇ ਬਾਹਰ ਮਾਰਿਆ। ਸੇਮ ਇਹਨੇ ਸੇਮ ਕੈਟਾਗਰੀ ਦਾ ਬੰਦਾ ਇਹ, ਇਹ ਬਹੁਤ ਹੀ ਨਹਾਇਤ, ਮੈਂ ਕਹਣਾ ਮਹਾ ਘਟੀਆ ਬੰਦਾ।
ਜੇਕਰ ਅਸੀਂ ਗੱਲ ਕਰੀਏ ਪੰਜਾਬੀ ਗਾਇਕਾਂ ਦੀ, ਪੰਜਾਬੀ ਜਿਹੜੀ ਇੰਡਸਟਰੀ ਆ ਉਹਦੀ, ਉਹਦਾ ਰੂਪ ਬਦਲਿਆ ਦੇਖਣ ਨੂੰ ਮਿਲਦਾ।
ਹਾਂਜੀ,
ਪਹਿਲਾਂ ਤੁਸੀਂ ਵੀ ਤੰਜ ਕੱਸਦੇ ਰਹੇ ਹੋ ਸਮੇਂ-ਸਮੇਂ ਦੇ ਉੱਤੇ, ਜਿਹੜੇ ਉਹ ਗਾਇਕ ਗਾਣੇ ਸੀਗੇ, ਅੱਜ ਉਹ ਗਾਣੇ ਦਾ ਰੂਪ ਬਦਲ ਗਿਆ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਬਿਲਕੁਲ ਬਿਲਕੁਲ। ਜੇ ਇਹੀ ਕਿਤੇ ਜਿਹੜੇ ਹੁਣ ਗਾਣੇ ਚੱਲ ਰਹੇ ਨੇ, ਜਿਹੜੇ ਹਰ ਕਲਾਕਾਰ ਦੇ ਮੂੰਹੋਂ ਫੱਬ ਰਹੇ ਨੇ, ਇਹੀ ਕਿਤੇ ਸਾਡੇ ਨੌਜਵਾਨ ਪੀੜ੍ਹੀ ਨੂੰ ਪਹਿਲਾਂ ਇਹ ਗਾਣੇ ਹੁੰਦੇ ਤਾਂ ਸਾਡੇ ਪੰਜਾਬ ਦੀ, ਸਾਡੇ ਹਿੰਦੁਸਤਾਨ ਤਸਵੀਰ ਹੀ ਕੁਝ ਹੋਰ ਹੋਣੀ ਸੀ। ਜਿਸ ਤਰ੍ਹਾਂ ਕਹਿੰਦੇ ਨਹੀਂ ਹੁੰਦੇ ਵੀ ਜੇ ਕਿਸੇ ਕੌਮ ਦਾ ਪਤਾ ਕਰਨਾ ਉਹਦੇ ਗੀਤਾਂ ਤੋਂ ਪਤਾ ਲੱਗਦਾ ਹੁੰਦਾ। ਸੋ ਇਸੇ ਤਰ੍ਹਾਂ ਹੀ ਕਹਿੰਦੇ ਜਿਵੇਂ ਹੁਣ ਗੀਤ ਗਾ ਰਹੇ ਨੇ, ਹੁਣ ਸਾਰੇ ਕਿਸਾਨਾਂ ਦੇ ਹੱਕ 'ਚ ਗਾ ਰਹੇ ਨੇ, ਕੋਈ ਆਪਣਾ ਦੂਸਰਾ ਗੀਤ ਹੀ ਨਹੀਂ ਕੱਢ ਰਹੇ, ਤੇ ਸਾਰੇ ਕਿਸਾਨਾਂ ਦੇ ਹੱਕ 'ਚ ਨੇ, ਸਾਰਾ ਪੰਜਾਬ ਹੱਕ 'ਚ ਹੈ। ਮੈਂ ਕਹਿੰਦਾ ਸਾਰੇ ਧਰਮ ਇੱਥੇ ਇੱਕ ਦੇਖਣ ਨੂੰ ਮਿਲੇ ਨੇ, ਦੇਖੋ ਸਭ ਕੁਝ ਇੱਕ ਹੈ। ਮੈਨੂੰ ਲੱਗ ਰਿਹਾ ਵੀ ਹੁਣ ਇਹ ਵੈਸੇ ਤਾਂ ਧੰਨਵਾਦ ਵੀ ਕਰਨਾ ਬਣਦਾ ਵੀ ਇਹਨੇ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਕਰਤਾ, ਸਾਡੀ ਸੁੱਤੀ ਹੋਈ ਕੌਮ ਨੂੰ ਜਗਾਤਾ। ਜਿਹੜੇ ਨੌਜਵਾਨ ਨੇ, ਮੈਂ ਕਹਿੰਦਾ ਟਰਾਲੀਆਂ ਤੇ ਮੈਂ ਖੁਦ ਵੀ ਆਉਂਦਾ ਹੋਇਆ ਉਹੀ ਸਾਡੀ ਪੈਲੀ 'ਚ ਬਗਾਨਾ ਬਹਿ ਗਿਆ ਜੋ ਅਸੀਂ ਵੱਢਾਂਗੇ, ਉਹੀ ਗੀਤ ਸੁਣਦੇ ਆ ਰਹੇ ਹਾਂ ਅਸੀਂ, ਦੂਜੇ ਗੀਤ ਸੁਣਨ ਨੂੰ ਜੀ ਨਹੀਂ ਕਰਦਾ ਹੁਣ।
ਜੇਕਰ ਅਸੀਂ ਗੱਲ ਕਰੀਏ ਇਸ ਅੰਦੋਲਨ ਦੇ ਵਿੱਚ ਸਮੇਂ-ਸਮੇਂ ਤੇ ਸਰਕਾਰਾਂ ਜਾਂ ਕੁਝ ਚੈਨਲਾਂ ਵੱਲੋਂ, ਨੈਸ਼ਨਲ ਚੈਨਲਾਂ ਵੱਲੋਂ ਇੱਕ ਗੱਲ ਕੀਤੀ ਗਈ, ਜੇ ਤਾਂ ਕਦੇ ਇਹਨੂੰ ਖਾਲਿਸਤਾਨੀ ਰੂਪ ਦੇਣ ਦੀ ਗੱਲ ਕੀਤੀ ਗਈ, ਕਦੇ ਕਹਿ ਦਿੱਤਾ ਗਿਆ ਕਿ ਖੱਬੇ ਪੱਖੀ ਹੈ, ਇਹਦੇ ਵਿੱਚ ਇਹਦੇ 'ਚ ਨਕਸਲਵਾਦੀ ਹੈ, ਉਹਦੇ ਬਾਰੇ ਕਹੋਗੇ?
ਦੇਖੋ ਜੀ, ਜੇ ਉਹ ਕਹਿੰਦੇ ਨੇ ਨਾ, ਜੇ ਮੈਂ ਕਹਿੰਦਾ ਜੇ ਖਾਲਿਸਤਾਨੀ ਕਹਿ ਰਹੇ ਨੇ, ਮੈਂ ਕਹਿੰਦਾ ਅਸੀਂ ਫਕਰ ਨਾਲ ਕਹਿੰਦੇ ਆ ਵੀ ਅਸੀਂ ਅਸੀਂ ਖਾਲਿਸਤਾਨੀ ਆ ਵੀ, ਹਨਾ। ਉਹ ਮੀਡੀਆ ਇੰਨਾ ਗੰਦ ਬਕ ਰਿਹਾ। ਅੱਜ ਕੱਲ੍ਹ ਮੈਂ ਉਹ ਦੇਖਿਆ ਸੀ ਜੀ ਨਿਊਜ਼ ਵਾਲਾ, ਜੀ ਨਿਊਜ਼ ਤੇ ਮੈਂ ਦੇਖਿਆ ਸੀ ਉਹ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਬਾਰੇ ਉਹਨੂੰ ਹੋਰ ਹੀ ਗਲਤ ਤਰੀਕੇ ਨਾਲ ਪੇਸ਼ ਕਰ ਰਿਹਾ। ਇਹ ਨਹੀਂ ਉਹਨੇ ਕਿਹਾ ਬਿਲਕੁਲ ਵੀ ਵੀ ਹਿੰਦ ਕੌਮ ਦੀ ਖਾਤਰ ਇਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਹੈ, ਉਹ ਉਲਟੇ ਹੀ ਹੋਰ ਹੀ ਕੁਛ ਉਹਨੇ ਤੋੜ ਮਰੋੜ ਕੇ, ਮੈਂ ਕਹਿੰਦਾ ਤੋੜ ਮਰੋੜ ਕੇ ਤੁਸੀਂ ਦੇਖੀ ਹੋਣਾ ਸਾਰਿਆਂ ਨੇ, ਤੋੜ ਮਰੋੜ ਕੇ ਕਹਿ ਰਿਹਾ ਸੀਗਾ ਹਨਾ। ਮੈਂ ਆਹ ਸਾਰਿਆਂ ਨੇ ਲਾ ਰੱਖੇ ਨੇ, ਮੋਦੀ ਮੀਡੀਆ ਨੇ ਆਪਣੇ ਚੋਣ ਨਿਸ਼ਾਨ ਨੇ ਜਿਹੜੇ ਉਹ ਲਾ ਰੱਖੇ ਨੇ। ਪਹਿਲਾਂ ਮੈਨੂੰ ਜਦੋਂ ਮੈਂ ਪਹਿਲਾਂ ਆਇਆ ਸੀਗਾ, ਉਹਦੇ ਕੁੜੀ ਆ ਗਈ, ਮੈਂ ਪਹਿਚਾਣ ਲਈ, ਮੈਂ ਕਿਹਾ ਇਹ ਜੀ ਵਾਲੀ ਹੈ। ਹੈਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਕੁੜੀਏ ਵਿਆਹ ਤਾਂ ਨਹੀਂ ਹੋਇਆ ਭਾਈ ਅਜੇ? ਕਹਿੰਦੀ ਨਾ। ਮੈਂ ਕਿਹਾ ਕੋਈ ਇੱਜ਼ਤਦਾਰ ਚੈਨਲ ਜੁਆਇਨ ਕਰ ਲੈ, ਤੇਰਾ ਰਿਸ਼ਤਾ ਨਹੀਂ ਹੋਣਾ ਹੈਗਾ। ਉਹ ਵਿਚਾਰੀ ਐ ਜੇ ਕਰਕੇ ਉਹਨੇ ਉਹ ਸਾਰਾ ਕੱਟਦਾ, ਸਾਰਾ ਕੱਟ ਕੇ ਮੇਰੀ ਛੋਟੀ ਜਿਹੀ ਇੱਕੋ ਬਣਾਈ ਉਹਨੇ ਉਸਦੀ ਜੀ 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 ਨਿਊਜ਼ ਦੇ ਉੱਤੇ, ਕਿਉਂਕਿ ਸਾਰੇ ਮੀਡੀਆ ਵਿਕਿਆ ਹੋਇਆ, ਸਾਰਾ ਕੁਝ ਸਾਰਾ ਕੁਝ ਖਰੀਦ ਲਿਆ ਇਹਨਾਂ ਨੇ, ਟੋਟਲੀ ਬਕਵਾਸ ਕਰ ਰਹੇ ਨੇ ਹਨਾ ਵੀ ਇਹ ਖਾਲਿਸਤਾਨੀ ਨੇ, ਇਹ ਨੇ ਇਹ ਨੇ। ਹੁਣ ਤੇ ਜਿਹੜੇ ਯੂਪੀ ਤੋਂ ਆਏ ਨੇ, ਹੁਣ ਬੁੱਧ ਜੀ ਬੈਠੇ ਸੀ ਸਟੇਜ ਦੇ ਉੱਤੇ, ਉਹ ਸੀਗੇ, ਹੁਣ ਸਾਰੀ ਖਾਲਿਸਤਾਨੀ ਨੇ।
ਅਸੀਂ ਗੱਲ ਕਰੀਏ ਜਿਹੜਾ ਇਸ ਜਿਹੜਾ ਹੁਣ ਹਫਤਾ ਚੱਲ ਰਿਹਾ, ਇਹ ਸ਼ਹਾਦਤਾਂ ਦਾ ਹਫਤਾ, ਸਿੱਖ ਕੌਮ ਦੇ ਵਿੱਚ ਬੜਾ ਮਹੱਤਤਾ ਹੈ, ਬੜੇ ਭਾਰੇ ਦਿਨ ਆਏ ਸੀ ਇਸ। ਕੀ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ ਹੈ?
ਬਿਲਕੁਲ ਜੀ ਬਿਲਕੁਲ, ਤੁਸੀਂ ਆਪਣੇ ਸਾਹਮਣੇ ਹੈ ਨਾ। ਦੇਖੋ ਅੱਜ ਤੋਂ ਉੱਨੀ ਸੌ ਸੱਤ ਦੇ ਵਿੱਚ ਉੱਨੀ ਸੌ ਸੱਤ ਦੇ ਵਿੱਚ ਇਹੀ ਦਿਨਾਂ ਦੇ ਵਿੱਚ ਕਹਿੰਦੇ ਨੇ ਵੀ ਉਦੋਂ ਕਿਸ਼ਨ ਸਿੰਘ ਜੀ ਨੇ, ਅਜੀਤ ਸਿੰਘ ਸੌਰੀ, ਹਾਂ ਭਗਤ ਸਿੰਘ ਦੇ ਚਾਚਾ ਜੀ ਨੇ, ਉਦੋਂ ਉਹਨਾਂ ਨੇ ਉੱਨੀ ਸੌ ਸੱਤ ਦੇ ਵਿੱਚ ਇਹੀ ਅੰਦੋਲਨ ਸ਼ੁਰੂ ਕੀਤਾ ਸੀ।
ਅਜੀਤ ਸਿੰਘ।
ਉਹਨਾਂ ਨੇ ਬਿੱਲ ਉੱਨੀਵੇਂ ਦਿਨ ਆ ਕੇ ਅੰਗਰੇਜ਼ਾਂ ਦੀਆਂ ਅੱਖਾਂ ਭਰੇ ਤੇ ਉਹਨਾਂ ਨੇ ਬਿੱਲ ਵਾਪਸ ਲੈ ਲਏ। ਯਾਰ ਇਹ ਤਾਂ ਆਪਣੇ ਨੇ। ਕਿੰਨੇ ਦਿਨ ਹੋ ਗਏ ਅੱਜ, ਵੀਹ ਤੋਂ ਵੀ ਟੱਪ ਗਏ ਹਨਾ, ਕਿ ਅਠਾਈ ਦਿਨ ਹੋ ਗਏ ਅੱਜ ਹਨਾ, ਇੰਨੇ ਦਿਨ ਹੋ ਗਏ ਇਹਨਾਂ ਦੇ ਬਿਲਕੁਲ, ਕਿਉਂਕਿ ਸਾਡੇ ਨਹੀਂ ਹੈਗੇ ਇਹ, ਸੰਘੀ ਲੋਕ ਨੇ, ਇਹ ਬਾਹਰੋਂ ਆਏ ਹੋਏ ਆਰੀਅਨ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਲੋਕ ਨੇ। ਇਹਨਾਂ ਨੇ ਕੋਈ ਕੁਰਬਾਨੀ ਨਹੀਂ, ਕੋਈ ਇਹਨਾਂ ਨੇ ਕੋਈ ਸ਼ਹੀਦੀ ਨਹੀਂ ਦਿੱਤੀ। ਮੁਸਲਮਾਨ, ਹਿੰਦੂ, ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇਗੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਇਹ ਤਾਂ ਬਸ ਪੈਸੇ ਲੈ ਕੇ ਭੱਜਣ ਵਾਲਿਆਂ ਚੋਂ ਇਹਨਾਂ ਦੇ ਸਾਰੇ ਗੁਜਰਾਤੀ ਨੇ ਜਿੰਨੇ ਵੀ ਨੇ ਹੈ। ਇਹਨਾਂ ਨੇ ਕਦੇ ਵੀ, ਮੈਂ ਕਹਿੰਦਾ ਕਦੇ ਵੀ ਇਸਦਾ ਦਲਾਲ ਹੈ, ਦਲਾਲਾਂ ਦੇ ਹੱਥ 'ਚ ਵਿਕ ਚੁੱਕਾ ਹੈ। ਪਹਿਲਾ ਪ੍ਰਧਾਨ ਮੰਤਰੀ ਹੈ ਹੈ ਜਿਹੜਾ ਧੱਕੇ ਨਾਲ ਵਿਕਾਸ ਕਰ ਰਿਹਾ ਤੇ ਧੱਕੇ ਨਾਲ ਹੀ ਲੋਕ ਉਹਦਾ ਵਿਰੋਧ ਕਰ ਰਹੇ ਨੇ।
ਕਿਸਾਨ ਜਥੇਬੰਦੀਆਂ ਵਾਰ-ਵਾਰ ਕਹਿ ਰਹੀਆਂ ਕਿ ਜਿਹੜੇ ਬਿੱਲ ਹੈ ਇਹ ਕਿਸਾਨ ਵਿਰੋਧੀ ਨੇ, ਕਿਸਾਨ ਸੜਕਾਂ ਉੱਪਰ ਨੇ, ਪਰ ਪ੍ਰਧਾਨ ਮੰਤਰੀ ਤੇ ਉਹਨਾਂ ਦੀ ਸਰਕਾਰ ਹਜੇ ਵੀ ਲੋਕਾਂ ਨੂੰ ਕਹਿ ਰਹੀ ਹੈ ਕਿ ਇਹ ਸਮਝ ਨਹੀਂ ਆ ਰਹੀ, ਇਹ ਬਿੱਲਾਂ ਦੀ ਸਮਝ ਨਹੀਂ ਆ ਰਹੀ, ਤਾਂ ਪਿੰਡੋਂ ਪਿੰਡ ਜਾ ਕੇ ਕਹਿੰਦੇ ਸਮਝਾਵਾਂਗੇ ਇਹਨਾਂ ਬਾਰੇ।
ਕਿਉਂ ਹੈ ਦਲਾਲ ਨੇ, ਕਿਉਂਕਿ ਉਹਨਾਂ ਦੀ ਕਠਪੁਤਲੀ ਨੇ ਇਹ, ਅੰਬਾਨੀ ਤੇ ਅਡਾਨੀ ਦੀ ਕਠਪੁਤਲੀ ਨੇ। ਜਿਵੇਂ ਉਹ ਡਮਰੂ ਵਜਾਉਂਦਾ ਉਵੇਂ ਇਹ ਨੱਚ ਰਹੇ ਨੇ। ਇਹ ਵੀ ਹੁਣ ਫਸੇ ਹੋਏ ਨੇ, ਕਿਉਂਕਿ ਉਧਰੋਂ ਜੇ ਉਹ ਮਨਾ ਕਰਦੇ ਨੇ ਤਾਂ ਇਹਨੇ ਪ੍ਰਧਾਨ ਮੰਤਰੀ ਤੋਂ ਇਹਨੂੰ ਲਾਹ ਦੇਣਗੇ ਇਹਨੂੰ, ਕਿਉਂਕਿ ਉਹਨਾਂ ਸਾਹਮਣੇ ਕੁਛ ਨਹੀਂ। ਇਹ ਕੋਈ ਪ੍ਰਧਾਨ ਮੰਤਰੀ ਦੀ ਕੋਈ ਜ਼ਰੂਰਤ ਹੁੰਦੀ? ਅੱਗੇ ਪ੍ਰਧਾਨ ਮੰਤਰੀ ਬੋਲਦਾ ਸੀ, ਉਹਨੂੰ ਲੋਕ ਖੜ ਖੜ ਕੇ ਸੁਣਦੇ ਸੀ। ਅੱਜ ਇਹ ਪ੍ਰਧਾਨ ਮੰਤਰੀ ਨੂੰ ਜੇ ਕੋਈ ਮੈਂ ਕਹਿੰਦਾ ਟੀਵੀ ਤੇ ਆ ਜੇ, ਲੋਕ ਐਂ ਕਹਿੰਦੇ ਨੇ ਯਾਰ ਇਹ ਤਾਂ ਚਵਲਾਂ ਹੀ ਮਾਰਨੀਆਂ ਨੇ, ਇਹਨੇ ਛੱਡੋ ਪਰੇ ਨੇ ਹਨਾ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਇਹ ਜਿਹੜਾ ਪ੍ਰਧਾਨ ਮੰਤਰੀ ਹੈ ਇਹਨੂੰ ਬਦਲਿਆ ਜਾਵੇ, ਅਸਤੀਫੇ ਦੀ ਮੰਗ ਕੀਤੀ ਜਾਵੇ, ਜਾਂ ਫਿਰ ਨਾਲ ਨਾਲ ਬਿੱਲਾਂ ਦੇ ਨਾਲ ਮੈਂ ਕਹਿੰਦਾ ਵੀ ਈਵੀਐਮ ਦਾ ਵਿਰੋਧ ਕੀਤਾ ਜਾਵੇ, ਕਿਉਂਕਿ ਜਿਹੜੀ ਜਾਦੂਗਰ ਦੀ ਜਾਨ ਹੈ ਉਹ ਤੋਤੇ 'ਚ ਹੈ, ਈਵੀਐਮ 'ਚ ਹੈ। ਈਵੀਐਮ ਕਰਕੇ ਜਿੱਦ ਨੇ ਕੋਈ ਵੀ ਇਹਨੂੰ ਲਾਈਕ ਨਹੀਂ ਕਰਦਾ, ਕੋਈ ਵੀ ਕੋਈ ਵੀ ਧਰਮ ਇਹਨੂੰ ਲਾਈਕ ਨਹੀਂ ਕਰਦਾ ਹੈਗਾ। ਇਹਨੂੰ ਪਤਾ ਵੀ ਇਹ ਜੇ ਇਹਨਾਂ ਕੋਲੇ ਤਿੰਨ ਚਾਰ ਚੀਜ਼ਾਂ ਨੇ, ਬੀਜੇਪੀ ਦੇ ਪਾਰਟੀ ਨੂੰ ਜੇ ਕਹਦੇ ਕੋਈ ਵੀ ਭਾਸ਼ਣ ਦੇ ਦੋ ਮਿੰਟ ਦੇ, ਪਾਕਿਸਤਾਨ ਦਾ ਨਾਂ ਨਹੀਂ ਲੈਣਾ ਹੈਗਾ, ਮੰਦਰ ਦਾ ਨਾਂ ਨਹੀਂ ਲੈਣਾ ਹੈਗਾ, ਧਰਮ ਦਾ ਨਾਂ ਨਹੀਂ ਲੈਣਾ ਹੈਗਾ, ਚੀਨ ਦਾ ਨਾਂ ਨਹੀਂ ਲੈਣਾ ਹੈਗਾ, ਇਹਨਾਂ ਕੋਲੇ ਕੁਝ ਹੋਰ ਹੈ ਹੀ ਨਹੀਂ। ਇਹਨਾਂ ਨੇ ਬਸ ਇਹਨਾਂ ਨੂੰ ਨਫ਼ਰਤਾਂ ਨਫ਼ਰਤਾਂ ਫੈਲਾ ਫੈਲਾ ਕੇ ਫੈਲਾ ਫੈਲਾ ਕੇ ਸਾਨੂੰ ਵੱਖੋ ਵੱਖ ਕੀਤਾ ਸੀ। ਅੱਜ ਫੇਰ ਅਸੀਂ, ਮੈਂ ਕਹਿੰਦਾ ਮਾਲਕ ਦੀ ਕਿਰਪਾ ਸਦਕਾ ਅਸੀਂ ਫੇਰ ਸਾਰੇ ਇੱਕ ਹਾਂ।
ਤੁਸੀਂ ਅੰਦੋਲਨ ਦੇ ਵਿੱਚ ਆਏ ਹੋ, ਕਿਸ ਤਰੀਕੇ ਨਾਲ ਆਬਜ਼ਰਵ ਕਰ ਰਹੇ ਹੋ ਅੰਦੋਲਨ ਨੂੰ, ਕਿਸ ਤਰੀਕੇ ਦਾ ਲੱਗ ਰਿਹਾ ਅੰਦੋਲਨ ਇਹ?
ਮੈਂ ਮੈਂ ਤਾਂ ਹੁਣ ਮੈਂ ਕਹਿੰਦਾ ਮੈਂ ਇਹਨੂੰ ਅ- ਅੰਦੋਲਨ ਸਮਝ ਕੇ ਆਉਂਦੇ ਨਹੀਂ, ਮੈਨੂੰ ਤਾਂ ਤੀਰਥ ਲੱਗਦਾ, ਮੈਨੂੰ ਤਾਂ ਇੰਨਾ ਵਧੀਆ ਲੱਗਦਾ, ਜਿਵੇਂ ਸਿਰ ਝੁਕਦਾ, ਅੱਖਾਂ ਭਰ ਆਉਂਦੀਆਂ ਨੇ ਦੇਖ ਦੇਖ ਕੇ। ਉਧਰੋਂ ਅਸੀਂ ਅ, ਟਿੱਕਰੀ ਵਾਲੇ ਪਾਸਿਓਂ ਇੱਧਰ ਆਇਆਂਗੇ, ਮੈਂ ਤੀਜੀ ਵਾਰੀ ਆਇਆ ਹੁਣ, ਪਰ ਮੈਨੂੰ ਅ, ਮੈਂ ਵੀ ਮੈਂ ਇੱਥੇ ਹੀ ਰਵਾਂ। ਸਭ ਦਾ ਹੀ ਸਭ ਦੇ ਜੀ ਆ, ਜਿਹਨੂੰ ਵੀ ਪੁੱਛ ਲਓ ਬਈ ਹਾਂ ਬਈ ਕਿਵੇਂ ਆ ਆਇਆ, ਕਹਿੰਦਾ ਯਾਰ ਜੀ ਨਹੀਂ ਲੱਗਣਾ ਘਰੇ, ਤਾਂ ਇੱਥੇ ਇੰਨਾ ਜੀ ਲੱਗ ਰਿਹਾ ਹੈਗਾ। ਮੈਂ ਕਹਿੰਦਾ ਜੇ ਕਾਨੂੰਨ ਇਹਨਾਂ ਨੇ ਵਾਪਸ ਵੀ ਲੈ ਲਏ, ਫਿਰ ਵੀ ਮੈਨੂੰ ਲੱਗਦਾ ਦੋ ਦੋ ਮਹੀਨੇ ਇੱਥੇ ਹੀ ਪਏ ਰਹਿਣਗੇ, ਦੇਖਦੇ ਜਾਓ ਤੁਸੀਂ।
ਧੰਨਵਾਦ ਜੀ ਬਹੁਤ ਬਹੁਤ।
ਜਿਉਂਦੇ ਰਹੋ।
ਇਹ ਸਨ ਗੁਰਚੇਤ ਚਿੱਤਰਕਾਰ, ਜੋ ਪੰਜਾਬੀ ਹਾਸਰਸ ਨੇ। ਹਾਸਰਸ ਦੇ ਵਿੱਚ ਇਹ ਸਮੇਂ-ਸਮੇਂ ਤੇ ਵਿਅੰਗ ਕੱਸਦੇ ਰਹਿੰਦੇ ਨੇ ਪੰਜਾਬੀ ਸਮਾਜਿਕ ਮੁੱਦਿਆਂ ਤੇ, ਸਮਾਜਿਕ ਸਰੋਕਾਰਾਂ ਤੇ। ਅੱਜ ਇਹਨਾਂ ਜਿਹੜੇ ਧਰਨੇ ਦੇ ਵਿੱਚ ਪਹੁੰਚੇ ਆ, ਇਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਵਾਰਡ ਮਿਲਣ ਦੇ ਪਿੱਛੇ ਸਾਨੂੰ ਨਹੀਂ ਲੱਗਦਾ ਕਿ ਕੀ ਕਾਰਨ ਹੈ, ਇਹ ਅਵਾਰਡ ਦੇ ਉਹ ਲਾਇਕ ਨਹੀਂ ਹੈ ਜਿਹੜਾ ਉਹਨਾਂ ਨੂੰ ਅਮਰੀਕਾ ਵੱਲੋਂ ਮਿਲਿਆ। ਪਰ ਜੇ ਉਹ ਕਹਿੰਦੇ ਵੀ ਇਹਨਾਂ ਦੀ ਦੋਸਤੀ ਇਸ ਤਰੀਕੇ ਦੀ ਹੈ ਕਿ ਉਹਨਾਂ ਨੇ ਆਪਣੀ ਦੋਸਤੀ ਨਿਭਾਉਂਦਿਆਂ ਇਹਨਾਂ ਨੂੰ ਇਹ ਅਵਾਰਡ ਦਿੱਤਾ। ਕੈਮਰਾ ਪਰਸਨ ਕਮਲ ਗਿੱਲ ਦੇ ਨਾਲ ਮਨਿੰਦਰਜੀਤ ਸਿੱਧੂ, on air.